Sankat mochan channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਨਾਲ ਜ਼ਰੂਰ ਜੁੜਿਓ। ਸਤਿਗੁਰੂ ਜੀ ਕਿਰਪਾ ਕਰਨ, ਮਿਹਰਾਂ ਕਰਨ। ਅੱਜ ਆਪਾਂ Sankat mochan ਜਿਹੜਾ ਸ਼ਬਦ ਹੈ ਉਹ ਸਾਂਝਾ ਕਰਾਂਗੇ। ਸਤਿਗੁਰੂ ਦੀ ਕਿਰਪਾ ਸਦਕਾ, ਮਿਹਰ ਦੇ ਸਦਕਾ ਅੱਖਾਂ ਦੇ ਰੋਗ ਦੂਰ ਕਰਨ ਦੇ ਲਈ ਇਸ ਸ਼ਬਦ ਦਾ ਜਾਪ ਹਰ ਰੋਜ਼ ਕਰਨਾ ਹੈ। ਹਰ ਰੋਜ਼ ਇਸ ਸ਼ਬਦ ਦੇ ਜਾਪ ਦੇ ਨਾਲ ਜੁੜਨਾ ਹੈ, ਤਨ ਮਨ ਦੇ ਨਾਲ ਇਹ ਸ਼ਬਦ ਦਾ ਜਾਪ ਕਰਨਾ ਹੈ, ਇਕਾਗਰ ਚਿੱਤ ਹੋ ਕੇ ਇਸ ਸ਼ਬਦ ਦਾ ਜਾਪ ਕਰਨਾ ਹੈ। ਗੁਰੂ ਦੀ ਕਿਰਪਾ, ਗੁਰੂ ਦੀ ਰਹਿਮਤ ਹੋਵੇਗੀ। ਸੋ ਆਪਾਂ ਇਹ ਸ਼ਬਦ ਜਿਹੜਾ ਪੜ੍ਹਾਂਗੇ ਮੂਲ ਰੂਪ ਦੇ ਵਿੱਚ, ਉਹਦੀ ਵਿਆਖਿਆ ਵੀ ਕਰਕੇ ਦੱਸਾਂਗੇ, ਸਮਝਾਂਗੇ ਕਿਸ ਵਿਧੀ ਨਾਲ ਕਰਨਾ, ਇਹ ਵੀ ਆਪਾਂ ਵਿਚਾਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਹਾਜ਼ਰੀਆਂ ਲਗਵਾਈਏ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਵਿੱਚੋਂ ਗੌੜੀ ਰਾਗ ਦਾ ਇਹ ਸ਼ਬਦ ਹੈ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਇਹ ਪਾਵਨ ਸ਼ਬਦ 200 ਅੰਗ ਤੇ ਸੁਭਾਏਮਾਨ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ। ਪਿਆਰਿਓ, ਇਹ ਜਿਹੜਾ ਸ਼ਬਦ ਹੈ ਨਾ, ਇਹ ਅੱਖਾਂ ਦੇ ਰੋਗ ਦੂਰ ਕਰਨ ਲਈ ਹੈ। ਇਹਦੇ ਨਾਲ ਅੱਖਾਂ ਦੇ ਰੋਗ ਦੂਰ ਹੋ ਜਾਂਦੇ ਨੇ। ਸੋ ਬੜਾ ਵੇਖਿਆ ਤੇ ਸੁਣਿਆ, ਕਿਉਂਕਿ ਗੁਰੂ ਤੇ ਭਰੋਸਾ ਵੀ ਹੈ। ਬੜੇ ਜਿਹੜੇ ਸੱਜਣ ਮਿੱਤਰ ਨੇ, ਸੰਗਤ ਵਾਲੇ ਨੇ, ਬੜੀ ਪ੍ਰਤੱਖ ਵੇਖਿਆ ਹੈ ਕਿ ਅੱਖਾਂ ਦੇ ਰੋਗ ਜਿਨ੍ਹਾਂ ਨੂੰ ਸੀ ਪਿਆਰਿਓ, ਉਹ ਠੀਕ ਹੋ ਗਏ। ਗੁਰੂ ਨੇ ਉਹਨਾਂ ਤੇ ਕਿਰਪਾ ਕਰ ਦਿੱਤੀ, ਗੁਰੂ ਨੇ ਉਹਨਾਂ ਤੇ ਰਹਿਮਤ ਵਰਤਾ ਦਿੱਤੀ। ਤੇ ਕਾਰਨ ਕੀ ਹੋਇਆ? ਸਤਿਗੁਰੂ ਨੇ ਕਿਰਪਾ ਕੀਤੀ, ਸਤਿਗੁਰ ਨੇ ਮਿਹਰ ਕੀਤੀ। ਸਾਧ ਸੰਗਤ ਜੀਓ, ਉਹਨਾਂ ਦੇ ਨੇਤਰਾਂ ਦੀ ਜਿਹੜੀ ਰੌਸ਼ਨੀ ਸੀ ਉਹ ਬਿਲਕੁਲ ਜਾ ਚੁੱਕੀ ਸੀ, ਪਰ ਗੁਰੂ ਨੇ ਐਸੀ ਕਿਰਪਾ ਕੀਤੀ, ਰਹਿਮਤ ਕੀਤੀ, ਉਹਨਾਂ ਦੇ ਨੇਤਰਾਂ ਦੀ ਰੌਸ਼ਨੀ ਵਾਪਸ ਆ ਗਈ, ਜੋਤ ਵਾਪਸ ਆ ਗਈ। Gurbani ਦੇ ਵਿੱਚ ਐਡੀ ਵੱਡੀ ਤਾਕਤ ਹੈ। ਤੁਸੀਂ ਕਈ ਵਾਰੀ ਚਮਤਕਾਰ ਹੁੰਦੇ ਵੇਖੇ ਹੋਣੇ। ਦਰਬਾਰ ਸਾਹਿਬ ਤੇ ਇੱਕ ਮਲੇਰਕੋਟਲੇ ਹੋਇਆ ਸੀ, ਜਿਸ ਬੱਚੀ ਦੀ ਆਵਾਜ਼ ਚਲੀ ਗਈ ਸੀ, ਉਹ ਬੱਚੀ ਦਰਬਾਰ ਸਾਹਿਬ ਗਈ। ਜਦੋਂ ਸਾਰੇ ਪਾਸਿਓਂ ਜਵਾਬ ਮਿਲ ਗਿਆ, ਡਾਕਟਰਾਂ ਨੇ ਜਵਾਬ ਦੇ ਦਿੱਤਾ, ਤੇ ਜਦੋਂ ਗਏ ਦਰਬਾਰ ਸਾਹਿਬ ਤੇ ਅਚਾਨਕ ਚਮਤਕਾਰ ਹੋਇਆ, ਉਸ ਬੱਚੀ ਦੀ ਆਵਾਜ਼ ਵਾਪਸ ਆ ਗਈ। ਇਹ ਗੁਰੂ ਦੀ ਕਿਰਪਾ ਹੈ, ਗੁਰੂ ਦੀ ਰਹਿਮਤ ਹੈ ਸਾਧ ਸੰਗਤ ਜੀਓ। ਔਰ ਇਹ ਸ਼ਬਦ ਦਾ ਜਾਪ ਕੀਤਿਆਂ ਪਤਾ ਨਹੀਂ ਕਿੰਨੇ ਕੁ ਲੋਕ ਜਿਹੜੇ ਨੇ ਉਹ ਸੁਜਾਖੇ ਹੋ ਚੁੱਕੇ ਨੇ। ਆਪਾਂ ਇਹ ਸ਼ਬਦ ਦਾ ਜਾਪ ਕਰੀਏ ਮੂਲ ਰੂਪ ਦੇ ਵਿੱਚ, ਤੇ ਸਾਧ ਸੰਗਤ ਫਿਰ ਆਪਾਂ ਇਹਦੀ ਵਿਧੀ ਨੂੰ ਸਮਝਾਂਗੇ। ਪਹਿਲਾਂ ਤੇ ਆਪਾਂ ਸ਼ਬਦ ਦਾ ਜਾਪ ਕਰੀਏ ਮਨੋਵਿਰਤੀਆਂ ਇਕਾਗਰਤਾ ਦੇ ਲਈ। ਇੱਕ ਦਫਾ ਆਖੋ ਜੀ, ਵਾਹਿਗੁਰੂ ਵਾਹਿਗੁਰੂ। ਗੌੜੀ ਮਹੱਲਾ ਪੰਜਵਾ। ਨੇਤਰ ਪਰਗਾਸ ਕੀਆ ਗੁਰਦੇਵ, ਭਰਮ ਗਏ ਪੂਰਨ ਭਈ ਸੇਵ। ਰਹਾਉ। ਸ਼ੀਤਲਾ ਤੇ ਰਖਿਆ ਵਿਹਾਰੀ, ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ। ਨਾਨਕ ਨਾਮ ਜਪੈ ਸੋ ਜੀਵੈ, ਸਾਧ ਸੰਗ ਹਰਿ ਅੰਮ੍ਰਿਤ ਪੀਵੈ। ਇਹ ਪੂਰਨ ਸ਼ਬਦ ਹੈ। ਤੜਕੇ ਅੰਮ੍ਰਿਤ ਵੇਲੇ ਥੋੜ੍ਹਾ ਜਿਹਾ ਪਹਿਲਾਂ 5 ਕੁ ਮਿੰਟ ਸਿਮਰਨ ਦੇ ਵਿੱਚ ਹਾਜ਼ਰੀ ਲਗਾ ਕੇ ਇਹ ਸ਼ਬਦ ਦਾ ਜਾਪ ਕਰਨਾ ਹੈ। ਇਹ ਸ਼ਬਦ ਰੋਜ਼ਾਨਾ ਕਰਨਾ ਹੈ। ਅੰਮ੍ਰਿਤ ਵੇਲੇ ਇਸ਼ਨਾਨ ਪਾਣ ਕਰਕੇ ਔਰ 50 ਦਿਨ ਲਗਾਤਾਰ ਕਰਨਾ ਹੈ ਔਰ ਇਸ ਦਾ ਜਾਪ 51 ਵਾਰ ਕਰਨਾ ਹੈ। ਤੇ ਜਦੋਂ ਰੋਜ਼ ਸ਼ਬਦ ਦਾ ਜਾਪ ਕਰੋ ਤੇ ਉਸ ਤੋਂ ਬਾਅਦ ਫਿਰ ਅਰਦਾਸ ਜ਼ਰੂਰ ਕਰਨੀ ਹੈ, ਗੁਰੂ ਘਰ ਜ਼ਰੂਰ ਜਾਣਾ ਹੈ ਤੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਆਖਣਾ, ਪਾਤਸ਼ਾਹ ਤੁਸੀਂ ਤੇ ਵੱਡੇ ਵੱਡੇ ਕਾਰਜ ਹੱਲ ਕਰ ਦਿੱਤੇ, ਵੱਡੀਆਂ ਵੱਡੀਆਂ ਮੁਸ਼ਕਲਾਂ ਹੱਲ ਕਰ ਦਿੱਤੀਆਂ, ਪਾਤਸ਼ਾਹ ਕਿਰਪਾ ਕਰਿਓ। ਪਾਤਸ਼ਾਹ ਇਸ ਦੇ ਸ਼ਬਦ ਦੇ ਵਿੱਚ ਵੀ ਆਖ ਰਹੇ ਨੇ, ਹੇ ਗੁਰਦੇਵ, ਜਿਸ ਮਨੁੱਖ ਦੀਆਂ ਆਤਮਿਕ ਅੱਖਾਂ ਨੂੰ ਤੂੰ ਗਿਆਨ ਦਾ ਚਾਨਣ ਬਖਸ਼ਿਆ, ਉਹਦੇ ਸਾਰੇ ਵਹਿਮ ਥਾਂ ਥਾਂ ਤੇ ਭਟਕਣ ਚੂ ਦੂਰ ਹੋ ਗਏ। ਤੇਰੇ ਦਰ ਤੇ ਟਿਕ ਕੇ ਕੀਤੀ ਹੋਈ ਉਸ ਦੀ ਸੇਵਾ ਸਿਰੇ ਚੜ੍ਹ ਗਈ ਹੈ। ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਰਹਿਮਤ ਕੀਤੀ ਹੈ। ਹਰ ਇੱਕ ਦੁੱਖਾਂ ਕਲੇਸ਼ਾਂ ਤੋਂ, ਸਰੀਰਕ ਰੋਗਾਂ ਤੋਂ ਬਹੁਤ ਗੁਰੂ ਨੇ ਕਿਰਪਾ ਕੀਤੀ, ਸਤਿਗੁਰ ਨੇ ਕਿਰਪਾ ਕੀਤੀ ਹੈ। ਗੁਰਮੁਖ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਦੀ ਮਿਹਰ ਹੋਈ ਹੈ ਤੇ ਆਪਾਂ ਕੋਸ਼ਿਸ਼ ਕਰੀਏ ਰੋਜ਼ਾਨਾ ਸ਼ਬਦਾਂ ਦਾ ਜਾਪ ਕਰੀਏ, ਸਤਿਗੁਰ ਸੱਚੇ ਪਾਤਸ਼ਾਹ ਦੇ ਨਾਲ ਜੁੜੀਏ। ਅਰਦਾਸ ਬੇਨਤੀ ਜ਼ਰੂਰ ਕਰਨੀ ਹੈ। ਜਿਸ ਦਿਨ ਸਮਾਪਤੀ ਹੋ ਗਈ, ਜਿਸ ਵਿਧੀ ਨਾਲ ਤੁਹਾਨੂੰ ਦੱਸਿਆ ਗਿਆ, ਕੜਾਹ ਪ੍ਰਸ਼ਾਦ ਦੀ ਦੇਗ ਕਰਕੇ ਅਰਦਾਸ ਜ਼ਰੂਰ ਕਰਕੇ ਆਇਆ ਜੇ। ਸਤਿਗੁਰ ਦੀ ਮਿਹਰ ਹੋਏਗੀ, ਕਿਰਪਾ ਹੋਏਗੀ, ਪਾਤਸ਼ਾਹ ਜੀ ਕਿਰਪਾ ਕਰ ਦੇਣਗੇ। ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।